ਨੀਟ ਚ ਰਿਜ਼ਰਵੇਸ਼ਨ ਲਈ ਉਮੀਦਵਾਰ ਨੇ ਬਦਲ ਲਿਆ ਧਰਮ ਸੁਪਰੀਮ ਕੋਰਟ ਨੇ ਕਿਹਾ ਨਾਮ ਫਰਾਡ ਜੀ ਹਾਂ ਸੁਪਰੀਮ ਕੋਰਟ ਨੇ ਨੀਟ ਪੀਜੀ ਦੇ ਵਿੱਚ ਘਟ ਗਿੰਤੀ ਕੋਟੇ ਦੇ ਤਹਿਤ ਦਾਖਲਾ ਮੰਗਣ ਵਾਲੇ ਇੱਕ ਯਾਰ ਪੁਨੀਆ ਉਮੀਦਵਾਰ ਦੇ ਮਾਮਲੇ ਦੇ ਵਿੱਚ ਸਖਤ ਰੁਖ ਅਪਣਾਇਆ ਚੀਫ ਜਸਟਿਸ ਸੂਰਿਆਕਾਂਤ ਨੇ ਧਰਮ ਪਰिवर्तन ਦੇ ਆਧਾਰ ਤੇ ਰਾਖਵੇਂਕਰਨ ਦਾ ਲਾਭ ਲੈ ਲਈ ਕੋਸ਼ਿਸ਼ ਨੂੰ ਧੋਖਾ ਧੜੀ ਦਾ ਨਮਾ ਤਰੀਕਾ ਕਰਾਰ ਦਿੰਦਿਆਂ ਪਟੀਸ਼ਨ ਖਾਰਜ ਕਰ ਦਿੱਤੀ ਹੈ ਸੁਣਵਾਈ ਦੇ ਦੌਰਾਨ ਜਦੋਂ ਵਕੀਲ ਨੇ ਦੱਸਿਆ ਕਿ ਉਮੀਦਵਾਰ जाट ਪੁਨੀਆ ਹੈ ਤਾਂ ਸੀਜੀਆਈ ਸੂਰਿਆਕਾਂਤ ਨੇ ਸਵਾਲ ਕੀਤਾ ਜੇ ਤੁਸੀਂ ਪੁਨੀਆ ਹੋ ਤਾਂ ਘੱਟ ਗਿਣਤੀ ਕਿਵੇਂ ਹੋਏ ਵਕੀਲ ਦੇ ਇਸ ਦਲੀਲ ਤੇ ਕਿਹਾ ਕਿ ਉਹਨਾਂ ਨੇ ਵੱਧ ਧਰਮ ਅਪਣਾ ਲਿਆ ਅਦਾਲਤ ਨੇ ਕਿਹਾ ਕਿ ਅਮੀਰ ਅਤੇ ਸੁਪਨ ਲੋਕ ਇਸ ਤਰ੍ਹਾਂ ਅਸਲੀ ਘਟ ਗਿਣਤੀਆਂ ਦੇ ਅਧਿਕਾਰ ਨਹੀਂ ਖੋਹ ਸਕਦੇ ਤਾਂ ਨਵੇਂ ਧੋਖੇਧੜੀ ਦੇ ਮਾਮਲੇ ਸ਼ੁਰੂ ਹੋ ਚੁੱਕੇ ਨੇ ਜ਼ਿਕਰਯੋਗ ਹੈ ਕਿ ਇਹ ਮਾਮਲਾ ਹਰਿਆਣਾ ਦੇ ਹਿਸਾਰ ਦੇ ਇੱਕ ਪਰਿਵਾਰ ਨਾਲ ਸੰਬੰਧਿਤ ਹੈ ਜਿਸ ਨੇ ਕਿ NEET PG ਦੀ ਪ੍ਰੀਖਿਆ ਤੋਂ ਠੀਕ ਪਹਿਲਾਂ ਬੋਧ ਧਰਮ ਅਪਣਾ ਕੇ ਘਟ ਗਿਣਤੀ ਸਰਟੀਫਿਕੇਟ ਹਾਸਲ ਕਰਨਾ ਸੀ ਅਦਾਤ ਨੇ ਨੋਟ ਕੀਤਾ ਹੈ ਕਿ ਇਹ ਉਮੀਦਵਾਰ ਪਹਿਲਾ ਖੁਦ ਨੂੰ ਜਨਰਲ ਕੈਟਾਗਰੀ ਦਾ ਦੱਸ ਚੁੱਕਿਆ ਤੇ ਉਹ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਵਿੱਚ ਨਹੀਂ ਆਉਂਦੇ ਸੁਪਰੀਮ ਕੋਰਟ ਨੇ ਇਸ ਮੁੱਦੇ ਨੂੰ ਗੰਭੀਰ ਮੰਨਦਿਆਂ ਹਰਿਆਣਾ ਦੇ ਮੁੱਖ ਸਕੱਤਰ ਨੂੰ ਦਿਸ਼ਾ ਨਿਰਦੇਸ਼ ਸਪਸ਼ਟ ਕਰਨ ਦੇ ਲਈ ਕਿਹਾ ਗਿਆ ਕੋਰਟ ਨੇ ਸਵਾਲ ਚੁੱਕਿਆ ਕਿ ਹਿਸਾਰ ਦੇ ਸਬ ਡਿਵੀਜ਼ਨਲ ਮੈਜਿਸਟਰੇਟ ਨੇ ਅਜਿਹੇ ਸਰਟੀਫਿਕੇਟ ਕਿਵੇਂ ਜਾਰੀ ਕੀਤੇ ਜਸਟਿਸ ਜੋਈ ਮੇਲਾ ਬਾਗ ਜੀ ਨੇ ਕਿਹਾ ਕਿ ਕੋਈ ਪ੍ਰੀਖਿਆ ਤੋਂ ਠੀਕ ਪਹਿਲਾਂ ਬੋਧ ਬਣ ਕੇ ਰਾਖਵੇਂ ਕਰਨ ਦਾ ਹੱਕਦਾਰ ਹੋ ਸਕਦਾ ਹੈ ਕੋਰਟ ਨੇ ਸਪਸ਼ਟ ਕੀਤਾ ਹੈ ਕਿ ਕਟ ਗਿਣਤੀ ਸੁਰੱਖਿਆ ਦਾ ਉਦੇਸ਼ ਅਸਲ ਦੇ ਵਿੱਚ ਪਿਛਲੇ ਪਾਇ ਚਾਰੇ ਦੀ ਮਦਦ ਕਰਨਾ ਹੈ ਨਾ ਕਿ ਨਿਯਮਾਂ ਦੀ ਦੁਰਵਰਤੋਂ ਕਰਨਾ ਤਾਂ ਲੋਕ ਲਾਹਾ ਲੈਣ ਦੇ ਵਾਸਤੇ ਕੀ ਕੁਝ ਕਰ ਸਕਦੇ ਨੇ ਇਹ ਖਬਰ ਇੱਕ ਮਿਸਾਲ ਹੈ ਇਹ ਲੋਕ ਆਪਣਾ ਧਰਮ ਤੱਕ ਬਦਲ ਲੈਣਗੇ ਰਾਖਵੇਂ ਕਰਨ ਦੇ ਪਿੱਛੇ ਜਨਰਲ ਕੈਟਾਗਰੀ ਤੋਂ ਦੂਸਰੀ ਕੈਟਾਗਰੀ ਦੇ ਵਿੱਚ ਆਉਣ ਵਾਸਤੇ ਸਿਰਫ ਰਾਖਵਾ ਕਰਨ ਪ੍ਰਾਪਤ ਕਰਨ ਦੇ ਵਾਸਤੇ ਇਸ ਦੇ ਵੱਲੋਂ ਜਿਹੜਾ ਕਿ ਅਝੇਹਾ ਕੀਤਾ ਗਿਆ ਜਿਸ ਕਰਕੇ ਇਸ ਦੀ ਚਾਰੇ ਪਾਸੇ ਜੜਕੀ ਚਰਚਾ ਹੋ ਰਹੀ ਹੈ ਹੋਣ ਤੱਕ ਇਹ ਮਾਮਲਾ ਪਹੁੰਚ ਜਾਂਦਾ ਤੇ ਜਦੋਂ ਪਤਾ ਲੱਗਦਾ ਹੈ ਕਿ ਇਹ ਤਾਂ ਧੋਖਾਧੜੀ ਹੈ ਤਾਂ ਇਸ ਨੂੰ ਲੈ ਕੇ ਝਾੜ ਵੀ ਪਾਈ ਗਈ ਆ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵੇਲੇ ਕਿਵੇਂ ਕਿਵੇਂ ਦੇ ਹੱਥ ਕੰਡੇ ਅਪਣਾਏ ਜਾਂਦੇ ਨੇ ਇਹ ਜਿਉਂਦੀ ਜਾਗਦੀ ਮਿਸਾਲ ਹੈ ਕਿ ਲੋਕ ਆਪਣੇ ਨਿੱਜੀ ਸਵਾਤਾ ਦੇ ਵਾਸਤੇ ਅਜਿਹੇ ਕੰਮ ਜੜੀ ਲਗਾਤਾਰ ਕਰ ਰਹੇ ਨੇ ਤਾਂ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਦੇ ਵੀ ਤੁਸੀਂ ਇਹ ਨਾ ਸੋਚੋ ਕਿ ਅਸੀਂ ਸ਼ਾਇਦ ਅਜਿਹੀ ਕੋਈ ਧੋਖਾਧੜੀ ਕਰ ਦਾਂਗੇ ਤੇ ਅਸੀਂ ਕਾਨੂੰਨ ਤੋਂ ਬਚ ਜਾਵਾਂਗੇ ਤਾਂ ਅਜਿਹਾ ਕਦੇ ਵੀ ਨਹੀਂ ਹੋ ਸਕਦਾ ਤੁਸੀਂ ਤੁਹਾਡੀ ਚਲਾਕੀ ਤੁਹਾਡਾ ਝੂਠ ਕਦੇ ਨਾ ਕਦੇ ਤਾਂ ਜ਼ਰੂਰ ਫੜਿਆ ਜਾਂਦਾ ਹੈ ਕਿਉਂਕਿ ਅੱਜ ਦੇ ਸਮੇਂ ਦੇ ਵਿੱਚੋਂ ਧੋਖਾਧੜੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਲੋਕਾਂ ਦੇ ਵੱਲੋਂ ਧੋਖਾਧੜੀ ਕਰਨ ਦੇ ਵਾਸਤੇ ਨਿਤ ਨਵੇਂ ਤੋਂ ਨਵੇਂ ਹਥਕੰਡੇ ਅਪਣਾਏ ਜਾਂਦੇ ਨੇ ਤਾਂ ਕਿ ਉਹ ਆਪਣੇ ਇਸ मंसूਬੇ ਦੇ ਵਿੱਚ ਕਾਮਯਾਬ ਹੋਵੇ ਇੱਕ ਵਾਰ ਤਾਂ ਚਲੋ ਮੰਨ ਲੈਂਦੇ ਕਿ ਉਹ ਕਾਮਯਾਬ ਹੋ ਸਕਦਾ ਪਰ ਸਾਰੀ ਉਮਰ ਕਈ ਵਾਰ ਉਸ ਨੂੰ ਅਜਿਹੀ ਗਲਤੀ ਲਈ ਪਛਤਾਵਾ ਹੋ ਜਾਂਦਾ ਸੋ ਜਹੇ ਕੰਮ ਨਾ ਕਰੋ ਜੋ ਦੋ ਨੰਬਰ ਦੇ ਵਿੱਚ ਆਉਂਦੇ ਨੇ ਹਮੇਸ਼ਾ ਪਾਰਦਰਸ਼ੀ ਢੰਗ ਦੇ ਨਾਲ ਕੰਮ ਕਰਿਆ ਕਰੋ ਕਿਉਂਕਿ ਤੁਹਾਡੀ ਜ਼ਿੰਦਗੀ ਦਾ ਸਵਾਲ ਹੋ ਜਾਂਦਾ ਤੁਹਾਡੇ ਭਵਿੱਖ ਦਾ ਸਵਾਲ ਹੋ ਜਾਂਦਾ ਹੈ ਕਈ ਵਾਰ ਤੁਹਾਡੀ ਜਹੀ ਇੱਕ ਗਲਤੀ ਤੁਹਾਡੀ ਸਾਰੀ ਉਮਰ ਨੂੰ ਬਰਬਾਦ ਕਰ ਦਿੰਦੀ ਹੈ ਬਿਊਰੋਰੀ